ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਆਪਣੇ ਨਵੇਂ ਵਲੌਗ ਦੇ ਵਿੱਚ ਸਵਾਗਤ ਹੈ। ਲੋ ਜੀ, ਹੁਣ ਆਏ ਆ ਸਕੂਲੋਂ, ਡਰੈਸੇ ਬਾਹਰ ਕੇ ਅਜੇ ਤਾਂ ਬਸ ਡਰੈਸ ਉਤਾਰ ਕੇ ਫਿਰ ਆਪਾਂ ਚੱਲਾਂਗੇ ਖੇਤ ਨੂੰ। ਤੇ ਅਗਲੇ ਪਾਸੇ ਵਜਨ ਹੋਣ ਕਰਕੇ ਟਰੈਕਟਰ ਦਾ ਚੱਕੀ ਨਹੀਂ ਦੀ ਲਿਫਟ, ਫਿਰ ਵਰਤੋਂ ਕਰੀ ਦੀ ਇਹਦੀ। ਸੋਚਿਆ ਵੀ ਚੱਲ ਵਰਤ ਕੇ ਦੇਖ ਲਈਏ ਇਹਨੂੰ। ਜੋ ਦੇਖਿਆ ਇਹਨੂੰ ਵਰਤ ਕੇ, ਜਿਹੜਾ ਹਾਥੀ ਆਹ ਨਟ ਹੋਰ ਪੈ ਢਿੱਲਾ ਹਜੇ ਵੀ ਮੈਨੂੰ ਲੱਗਦਾ ਹੈਗਾ, ਪਤਾ ਨਹੀਂ ਕਿਵੇਂ ਚੱਕਿਆ, ਔਰੋਂ ਤੇਲ ਲੀਕ ਹੋ ਗਿਆ। ਚੱਲ ਥੋੜ੍ਹਾ ਜਿਹਾ ਹੋਇਆ ਤੀ, ਇਕੱਠਾ ਕਰਨ ਵਾਲੀ ਹੋਇਆ ਤੀ, ਛੱਡਣ ਵੇਲੇ ਦਾ, ਕਿਉਂਕਿ ਉੱਪਰਲੀ ਪੈਪ ਤੀ। ਜਦੋਂ ਆਉਣ ਲੱਗਿਆ, ਵਾਪਸੀ ਆਉਣ ਲੱਗੀ, ਨਾਲ ਨਾਲ ਲੀਕ ਮਾਰ ਗਿਆ। ਦਿਖ ਰਹੇ ਹੋਣਗੇ ਛਿ- ਛਿੱਟੇ ਮਾੜੇ ਮੋਟੇ ਜਿਹੇ। ਬਸ ਫਿਰ ਆ ਹੁਣ ਸਵੇਰੇ ਕਰਕੇ ਲੋਟ ਆ, ਡੈਡੀ ਨੂੰ ਪਾ ਕੇ ਖੜਾ ਕੇ। ਹੁਣ ਦੂਜੀ ਟਰੈਕਟਰ ਟਰਾਲੀ ਪਾ ਕੇ ਆ, ਹੁਣ ਉਹ ਚ ਲੱਦ ਲੈਣਗੇ। ਬਾਕੀ ਜੇ ਉਹ ਟਰਾਲੀ 'ਚ ਰਹਿ ਗਿਆ ਬਚ, ਮਤਲਬ ਵੀ ਨਾ ਪਿਆ ਉਹ 'ਚ ਸਾਰਾ ਮਾਲ, ਫਿਰ ਉੱਥੇ ਲੈ ਜਾਂਗੇ, ਨਹੀਂ ਫਿਰ ਉਰਲੇ ਖੇਤ 'ਚ ਆ ਜਾਂਗੇ, ਪਟਾਈ ਹੋਣ ਲੱਗ ਜੂਗੀ, ਉਰਲੇ ਖੇਤ 'ਚ ਪੱਟਾਂਗੇ ਫਿਰ। ਚਲੋ ਕੱਪੜੇ ਬਦਲ ਕੇ ਆ ਕੇ ਚੱਲਦੇ ਆ ਖੇਤ ਨੂੰ, ਦੇਖੀ ਚੱਲਿਓ ਵਲੌਗ ਨੂੰ। ਲੋ ਜੀ, ਚੱਲ ਪਏ ਖੇਤ ਨੂੰ। ਪਹਿਲਾਂ ਚਾਹ ਫੜਾਇਆ ਤੇ ਨਾਲੇ ਇੱਕ ਟਰਾਲੀ ਬਾਕੀ ਲੇਬਰ ਲੈਣ ਨੂੰ, ਮਤਲਬ ਵੀ ਹੁਣ ਦੂਏ ਖੇਤ ਚੱਲੂਗੀ ਕਿਉਂਕਿ ਪਟਾਈ ਆ। ਉਹਦੇ ਇੱਧਰ ਆਪਣੇ ਜਿਹੜੀ ਪਹਿਲਾਂ ਟਰਾਲੀ ਆ, ਉਸ ਦਾ ਪਾਉਣਾ ਦੋ ਸੌ ਗੱਟਾ, ਬਾਰਾਂ ਫੁੱਟੀ ਉਹ ਤਾਂ, ਤੇ ਇਹ 'ਚ ਜਿਹੜਾ ਬਚੂਗਾ ਮੈਨੂੰ ਲੱਗਦਾ ਪੈਂਤੀ ਚਾਲੀ ਗੱਟੇ ਬਚਣਗੇ। ਉਹ ਇਹਦੇ 'ਚ ਪਾ ਕੇ ਨਾਲ ਪੈਂਤੀ ਚਾਲੀ ਕੁ ਗੋਲੀ ਦੇ ਨੇ, ਉਹ ਵੀ ਦੋਹੇ ਗੱਟੇ ਪਾ ਕੇ ਫਿਰ ਇਹਨੂੰ ਘਰੇ ਲਿਆ ਕੇ ਗੋਲੀ ਨੂੰ ਤਾਰ ਕੇ ਫੇਰ ਚੱਲਾਂਗੇ ਦੂਏ ਖੇਤ। ਹੁਣ ਉੱਥੇ ਪਟਾਈ ਲੱਗੂਗੀ, ਫਿਰ ਉੱਥੋਂ ਇਹਨੂੰ ਟਰਾਲੀ ਨੂੰ ਪੂਰੀ ਕਰਕੇ ਫਿਰ ਦੋਹਾਂ ਨੂੰ ਭੇਜ ਦਾਂਗੇ ਫੈਕਟਰੀ ਨੂੰ। ਇੱਕ ਦੋ ਸੌ ਚ ਵਗ ਜੂ, ਇੱਕ ਢਾਈ ਸੌ ਚ ਵਗ ਜੂਗੀ। ਦੇਖੋ ਢਾਈ ਸੌ ਤੋਂ ਵੱਧ ਵੀ ਜਾ ਸਕਦੀ ਹੈ, ਬਾਕੀ ਟਾਈਮ ਦੱਸੂਗਾ। ਚਲੋ ਦੇਖੀ ਚੱਲਿਓ ਜੀ ਵਲੌਗ ਨੂੰ। ਲੋ ਜੀ, ਪਹੁੰਚ ਗਏ ਖੇਤ। ਆ ਚੱਲ ਰਹੀ ਹੈ ਲਦਾਈ, ਆ ਥੋੜੇ ਜਿਹੇ ਗੱਟੇ ਰਹਿ ਗਏ ਬਸ। ਬਰਾਈਟਨੈਸ ਵਾਲੀ ਲੋ ਆ ਦੇਖੋ। ਲੋ ਜੀ, ਦੇਖੋ ਚੱਲ ਰਹੀ ਹੈ ਲਦਾਈ। ਕੌਣ ਆਈ ਨਹੀਂ ਹੈਗੇ ਅੱਜ?
ਅੱਜ ਚਾਰੇ ਹੋ ਤੁਸੀਂ?
ਇੱਕ ਬੰਦਾ ਉੱਧਰ ਟਾਂਕਾ ਟਾਂਕੇ ਤੇ ਛੱਡਿਆ ਹੋਇਆ।
ਕਿੱਧਰ ਆ?
ਉਹ ਗੱਡੀ ਚਲਾਉਂਦਾ ਵਾ ਉਹ ਤੁਹਾਡੇ ਖੇਤ ਤੇ ਲੱਗੀ।
ਲੋ ਜੀ, ਨਿਬੜ ਗਿਆ ਕੰਮ ਆ ਉਰੇ। ਹੁਣ ਚੱਲੇ ਦੂਜੇ ਖੇਤ ਆ। ਬਾਰਦਾਨਾ ਸਾਰਾ ਕੁਝ ਕਰ ਲਿਆ ਇਕੱਠਾ। ਬੰਦਾ ਸਾਡਾ ਹੋ ਰਿਹਾ ਗਰਮੋ ਗਰਮੀ।
ਪਾਲਾ ਜਲਾਲ ਪਾਲਾ ਜਲਾਲਪੁਰੀਆ ਚੱਲ ਰਿਹਾ।
ਦੇਖੋ, ਉਹ ਟਰਾਲੀ ਭਰਤੀ ਦੀ ਪਾਤੀ ਤਰਪਾਲ ਰੱਸਾ। ਬਸ ਬਾਕੀ ਹੁਣ ਦੂਜੇ ਖੇਤ ਚੱਲਦੇ ਆ, ਉੱਥੇ ਜਾ ਕੇ ਪਾਵਾਂਗੇ। ਜਿਹੜੀ ਬਚਦੀ ਆ ਇਹਨੂੰ ਢਾਈ ਸੌ ਦੀ ਕਰਕੇ ਤੋਰ ਦਾਂਗੇ। ਢਾਈ ਸੌ ਦੀ ਹੋਵੇ, ਮੈਨੂੰ ਲੱਗਦਾ ਸ਼ਾਇਦ ਘੱਟ ਵੀ ਰਹਿ ਸਕਦੀ ਅੱਜ। ਦੇਖੋ ਉਧਰ ਕਿੰਨੇ ਗੱਟੇ ਹੋ ਗਏ ਹੋਣਗੇ। ਚਲੋ ਜੀ, ਮਿਲਦੇ ਆ ਜਾ ਕੇ ਉਧਰਲੇ ਖੇਤ। ਲੋ ਜੀ, ਪਹੁੰਚ ਗਏ ਦੂਜੇ ਖੇਤ। ਸੌ ਗੱਟਾ ਇੱਧਰੋਂ ਆ ਤੇ ਬਾਣ ਵੀ ਹੈਗਾ ਥੋੜਾ ਜਿਹਾ ਨਰਮ, ਪਰ ਚਲੋ ਦੇਖੀ ਜਾਊਗੀ। ਲਦਾਈ ਵਾਲੇ ਉਹ ਦੂਜੇ ਆਪਣੇ ਪਿੰਡ 'ਚ ਚਾਚੇ ਤਾਇਆਂ ਕੇ ਉਧਰ ਲੱਦ ਰਹੇ ਨੇ। ਬਸ ਉਧਰ ਥੋੜਾ ਜਿਹਾ ਲੱਦਣਾ ਰਹਿ ਗਿਆ। ਫਿਰ ਆਪਣੇ ਆ ਸੌ ਗੱਟਾ ਇੱਧਰੋਂ ਆਪਾਂ ਟਰਾਲੀ ਬੈਕ ਲੈ ਜਾਂਗੇ, ਕਿਉਂਕਿ ਉੱਧਰੋਂ ਮੁੜਨੀ ਹੈਗੀ ਨਹੀਂ। ਇੱਧਰੋਂ ਬੈਕ ਲੈ ਜਾ ਕੇ ਫਿਰ ਉਹਨਾਂ ਨੂੰ ਲੈ ਆਵਾਂਗੇ। ਦੇਖੋ, ਢਾਈ ਸੌ ਤੋਂ ਟੱਪ ਜੂਗਾ ਗੱਟਾ ਇਹ ਵਿੱਚ ਲਾ ਕੇ। ਚਲੋ ਦੇਖੀ ਚੱਲੇ ਵਲੌਗ ਨੂੰ। ਲੋ ਜੀ, ਲੱਦਦੇ ਲੱਦਦੇ ਹੋ ਗਿਆ ਹਨੇਰਾ। ਇਹਦਾ ਟਾਂਕਾ ਲਾ ਕੇ ਹਟੇ ਨੇ ਤੇ ਹੁਣ ਬਸ ਲੱਗਣਗੇ ਲੱਦਣ। हाँ देखो, देख लो इस मासूम चेहरे को, ये कभी कभी देखने को मिलता है। ਬਸ ਜੀ ਲੱਗਦੇ ਆ ਹੁਣ ਲੱਦਣ।
ਕਹਿੰਦਾ ਸਿਰਫ ਉਮਰਾਂ ਨਹੀਂ, ਸਬਰ ਸਬਰ।
ਐਂ ਦਾ ਪਤਾ ਵੀ ਲੱਗਿਆ ਇਹਨੂੰ।